ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਸਵੇਰ ਦੇ ਵੱਜੇ ਨੇ ਸਵਾ ਚਾਰ ਤੇ ਆਪਾਂ ਰੈਡੀ ਸ਼ੈਡੀ ਹੋ ਗਏ, ਗੱਡੀ ਕੱਢ ਲਈ ਬਾਹਰ। ਬਾਬਾ ਜੀ ਪਾਠ ਕਰੀ ਜਾਂਦੇ ਆ, ਸਵੇਰ ਦਾ ਵੇਲਾ ਤੇ ਬਾਕੀ ਸਾਰੇ ਰੈਡੀ ਆ। ਬਾਈ ਬੇਅੰਤ ਨੇ ਨਹਾਉਣਾ ਸੀਗਾ, ਬਾਕੀ ਮੈਂ ਰੈਡੀ ਹੋਣਾ ਸੀਗਾ ਤੇ ਬਾਕੀ ਤਾਂ ਸਾਰੇ ਬਸ ਇਦਾਂ ਹੀ ਬੈਠਣਗੇ ਗੱਡੀ 'ਚ, ਕਿਉਂਕਿ ਘਰੇ ਜਾ ਕੇ, ਕਿਉਂਕਿ ਉਦੋਂ ਨੂੰ ਜਦੋਂ ਦਿਨ ਚੜ੍ਹਨਾ ਉਦੋਂ ਤਾਂ ਘਰੇ ਘਰੇ ਪਹੁੰਚ ਜਾਣਾ। ਤੇ ਬਾਕੀ ਆਪਾਂ ਨਿਕਲਦੇ ਹਾਂ ਹੁਣ। ਅਸਲ ਦੇ ਵਿੱਚ ਐਂ ਆ ਵੀ ਬਾਈ ਬੇਅੰਤ ਨੇ ਜਾ ਕੇ ਡਿਊਟੀ ਕਰਨੀ ਆ ਤੇ ਕੱਲ੍ਹ ਅਸੀਂ ਰਾਤ ਫਿਰ ਬਾਈ ਨੂੰ ਰੱਖ ਲਿਆ ਸੀ। ਆਖਿਆ ਵੀ ਅਸੀਂ ਕਿਹਾ ਵੀ ਕਿੱਥੇ ਬੱਸਾਂ 'ਚ ਤੁਸੀਂ ਖੱਜਲ ਹੁੰਦੇ ਜਾਓਗੇ, ਵੀ ਅਸੀਂ ਕੋਈ ਗੱਲ ਨਹੀਂ ਤੜਕੇ ਤੁਰਨਾ ਹੀ ਆ। ਅਸੀਂ ਛੇ ਕੁ ਵਜੇ ਤੁਰਨਾ ਸੀ ਵੈਸੇ, ਵੀ ਦਸ ਕੁ ਵਜੇ ਨੂੰ ਘਰੇ ਜਾਣਾ ਸੀਗਾ। ਤੇ ਪਰ ਫਿਰ ਅਸੀਂ ਆਖਿਆ ਵੀ ਚਲੋ ਘੰਟਾ ਆਪਾਂ ਪਹਿਲਾਂ ਤੁਰ ਪਾਂਗੇ ਹੈ ਨਾ, ਵੀ ਉਹਦੇ ਨਾਲ ਕੀ ਹੁੰਦਾ। ਤੇ ਹੁਣ ਡੇਢ ਕੁ ਘੰਟਾ ਪਹਿਲਾਂ ਆਪਾਂ ਛੇ ਵਜੇ, ਮਤਲਬ ਸਵਾ ਕੁ ਚਾਰ ਵਜੇ ਆਪਾਂ ਤੁਰ ਪੈਣਾ ਬਸ ਹੁਣ ਹੋਰ ਦੋ ਚਾਰ ਮਿੰਟਾਂ ਦੇ ਵਿੱਚ। ਤੇ ਚੱਲਦੇ ਹਾਂ ਘਰ ਨੂੰ ਹੈ ਨਾ। ਤੇ ਬਾਕੀ ਭੈਣ ਦੀ ਦੀਵਾਲੀ ਦੇ ਤੀ ਤੇ ਸੰਧਾਰਾ ਰਹਿੰਦਾ ਸੀ ਉਹ ਵੀ ਦੇ ਤਾ, ਤੇ ਚਲੋ ਬਰਥਡੇ ਵੀ ਵਧੀਆ ਸੈਲੀਬ੍ਰੇਟ ਹੋ ਗਿਆ ਹੈ ਨਾ। ਤੇ ਬਾਕੀ ਹੁਣ ਇਹਨਾਂ ਦੇ ਭੈਣਾਂ ਕਹਿੰਦੇ ਵੀ ਥੋੜ੍ਹੇ ਦਿਨ ਰਹਿ ਗਏ, ਫਿਰ ਇਹ ਉੱਧਰ ਆਉਣਗੇ, ਹੁਣ ਦੀਵਾਲੀ ਤੋਂ ਬਾਅਦ ਮਿਲਾਂਗੇ। ਤੇ ਚਲੋ ਜੀ ਕਰਦੇ ਹਾਂ ਸ਼ੁਰੂ ਅੱਜ ਦਾ ਵਲੌਗ। ਠੀਕ ਹੈ।
ਕਲਿੱਪ ਦੇ ਦੇ, ਇਹ ਨਹੀਂ ਮਿਲਣੀ।
ਇਹ ਮੈਂ ਵੀ ਬਣਾ ਲੈਣੀ ਫਿਰ ਫਿਰ ਮੈਂ ਵੀ ਨਹੀਂ ਦੇਣੀ।
ਹੋਆ ਉਹ ਕੱਪੜੇ ਇੱਦਾਂ ਹੀ ਨਾਈਟ ਸੂਟਾਂ 'ਚ ਜਾਵਾਂਗੇ ਤਾਂ ਸਭ ਤੋਂ ਪਹਿਲਾਂ ਜੋੜੀ ਤਿਆਰ ਖੜੀ ਆ।
ਕੱਲੀ ਸ਼ਰਟ ਪਈ ਆ ਮੈਂ ਤਾਂ ਉੱਪਰ।
ਮਾਸਟਰ ਜੀ, ਤੁਹਾਡੀਆਂ ਛੁੱਟੀਆਂ ਸਾਨੂੰ ਮਹਿੰਗੀਆਂ ਪੈ ਗਈਆਂ।
ਮਾਸੀ ਡਿਊਟੀ ਤੇ ਜਾਣਾ।
ਸਵੇਰੇ ਸਵੇਰੇ ਠਾ ਦੋ ਤੁਸੀਂ ਚਾਰ ਵਜੇ।
ਘੰਟੇ ਨੂੰ ਫਿਰ ਵੀ ਉੱਠਣਾ ਸੀਗਾ ਬਾਈ ਨੇ ਨਾਲ।
ਘੰਟਾ ਪਹਿਲਾਂ ਖਾਤਾ ਸੀ। ਹਾਂ।
ਚਲੋ ਚਲੋ, ਸਰ ਨੂੰ ਲਾਉਣਾ ਆ ਇੱਧਰ। ਬੜੇ ਹੈਵੀ ਮਨ ਨਾਲ ਤੁਹਾਨੂੰ ਗੁੱਡ ਬਾਏ ਕਹਿ ਰਹੀ ਆ ਮੈਂ, ਜਲਦੀ ਆਇਓ।
ਨਹੀਂ, ਤੂੰ ਚੱਲ।
ਹਾਏ, ਸਵੇਰੇ ਸਵੇਰੇ ਗਜਬ ਬੇਇੱਜ਼ਤੀ। ਕਹਿੰਦੇ ਨਹੀਂ ਤੂੰ ਚੱਲ। ਠੀਕ ਆ ਵੀਰੇ, ਹੁਣ ਮੈਨੂੰ ਤੂੰ ਕਹੇਗਾ ਵੀ ਨਾ, ਮੈਂ ਫੇਰ ਵੀ ਨਹੀਂ ਆਉਣਾ।
ਦੇਖ ਲੈ,
ਅਹ ਬਸ ਹੁਣ ਤੂੰ ਮੈਨੂੰ ਠੇਸ ਪਹੁੰਚਾਤੀ।
ਤਰੀਕ ਨੇੜੇ ਹੀ ਹੈ।
ਨਹੀਂ ਨਹੀਂ, ਆਵਾਂਗੇ ਆਵਾਂਗੇ, ਆਉਣਾ ਹੀ ਪੈਣਾ।
ਮੈਂ ਤਾਂ ਕੁਝ ਨਹੀਂ ਕਹਿੰਦਾ।
ਵੱਡੇ ਵੱਡੇ ਵੀਰ ਜੀ ਨਾ ਬੁਲਾਉਣਾ ਸੀ ਨਾ ਹੀ, ਏਦਾਂ ਹੋ ਹੀ ਨਹੀਂ ਸਕਦਾ।
ਲਓ ਵੀ ਬਾਈ ਮਿੰਟ ਦੀ ਦੇਰੀ ਦੇ ਨਾਲ ਚਾਰ ਵਜੇ ਦਾ ਪਲਾਨ ਹੋਇਆ ਸੀਗਾ।
ਆ ਬੋਤਲ ਫੜੀ ਉਹਦੀ ਤਾਂ
ਚੰਗਾ ਜੀ,
ਓਕੇ ਗਾਈਜ਼, ਮਿਲਦੇ ਆ, ਸੌਂ ਜਾਓ ਹੁਣ।
ਓਕੇ ਓਕੇ ਬਾਏ, ਆਵਾਂਗੇ।
ਖਿਆਲ ਨਾਲ ਜਾਇਓ। ਅੱਛਾ, ਓਕੇ।
ਓਕੇ ਓਕੇ, ਚਲੋ ਜੀ, ਬੋਲੋ ਵਾਹਿਗੁਰੂ। ਚਲੋ ਮਹਿੰਦਪੁਰ ਦੇ ਵਿੱਚੋਂ ਰਾਤ ਨੂੰ, ਸਵੇਰੇ ਚਾਰ ਵਜੇ, ਸੌਰੀ ਰਾਤ ਨੂੰ ਨਹੀਂ, ਚੱਲੀਏ ਹੁਣ ਘਰ ਨੂੰ।
ਵਧੀਆ ਲੱਗਦਾ ਜਾਂਦੇ ਆ ਥੋੜ੍ਹਾ।
ਆਪਾਂ ਤਾਂ ਨਹੀਂ ਤੁਰਦੇ ਤੁਰਦੇ ਸੀ, ਆਪਾਂ ਤਾਂ ਲੇਟ ਹੀ ਤੁਰਨਾ ਸੀ।
ਚਲੋ ਕੋਈ ਗੱਲ ਨਹੀਂ, ਫੇਰ ਕੀ, ਕੰਮਕਾਰ ਵੀ ਜ਼ਰੂਰੀ ਹੈ ਕਿ ਨਹੀਂ ਬਾਈ?
ਵੀਰੇ ਨਾਲ ਵੀ ਵਾਅਦਾ ਪੂਰਾ ਹੋ ਗਿਆ
ਸਹੀ ਗੱਲ ਹੈ ਬਈ।
ਹੈਂ?
ਕਬੀਰ ਵੀਰੇ ਨਾਲ।
ਹਾਂ, ਫਿਰ ਟਾਈਮ ਨਾਲ ਬਾਈ ਵੀ ਜਾ ਕੇ ਕੰਮ ਲੱਗ ਜੂਗਾ ਬਾਈ ਵੀ, ਹਨਾ?
ਉਹਨਾਂ ਨੇ ਵੀ ਜਲਦੀ ਆ ਜਾਣਾ।
ਬਾਈ ਆ
ਆਪਣਾ ਕੀ, ਆਪਾਂ ਤਾਂ ਸੌਣਾ ਹੀ ਜਾ ਕੇ ਘਰੇ ਸੌਣਾ।
ਬਾਈ ਆਦਾ ਸੀ ਸਵੇਰੇ ਜੇ ਜੋ ਤਾਂ ਆਪਾਂ ਸਦਿਆਂ ਤੁਰ ਪਈਏ ਤੇ ਮੇਰੇ ਸਾਰੇ ਕੰਮ ਹੋ ਜਾਣ।
ਜਲਦੀ ਆ।
ਹਾਂ।
ਚਲੋ।
ਲਓ ਵੀ ਘਰੇ ਤਾਂ ਪਹੁੰਚ ਗਏ ਤੇ ਐਡੇ ਹੀ ਮਤਲਬ ਕਾਂਡ ਹੋ ਗਿਆ।
ਹੌਲੀ ਹੌਲੀ ਐਡੇ ਟੋਏ। ਗਲਤ ਗੱਲ ਹੋ ਗਈ।
ਇਹਦੇ ਵਿੱਚ ਨਾ ਚਾਬੀ ਪਾਈ ਹੋਈ ਆ ਬਾਈ ਤਜਿੰਦਰ ਦੀ ਗੱਡੀ ਦੀ। ਅਸਲ ਦੇ ਵਿੱਚ ਗੱਡੀ ਖੜੀ ਸੀ ਮੂਹਰੇ ਤੇ ਆਪਣੀ ਕਾਰ ਖੜੀ ਸੀ ਮਗਰ। ਸਵੇਰੇ ਮੈਂ ਗੱਡੀ ਬਾਹਰ ਕੱਢ ਕੇ ਸਕਾਰਪੀਓ ਤੇ ਕਾਰ ਬਾਹਰ ਕੱਢੀ ਤੇ ਉਹਦੇ ਭੁਲੇਖੇ ਦੇ ਵਿੱਚ ਚਾਬੀ ਮੇਰੀ ਜੇਬ 'ਚ ਹੀ ਆ ਗਈ।
ਆਹ ਵੇਖੀ, ਬਾਹਰ ਹੀ ਰੱਖੀ ਪਈ ਆ ਸੂਈ।
ਤੇ ਅੱਛਾ ਬੈਠਣ ਲੱਗਿਆ ਨੇ ਸੋਚਿਆ ਦਿਮਾਗ 'ਚ ਮੈਂ ਵੀ ਨਹੀਂ ਗਾ, ਗਲਤੀ ਮੇਰੀ ਹੋਈ ਆ, ਤੇ ਨਾਲ ਹੀ ਆ ਗਈ। ਤੇ ਯਾਦ ਵੀ ਕਿੱਥੇ ਆ ਗਿਆ ਸੀ ਜਮਾਂ, ਜਦੋਂ ਘਰੇ ਆ ਕੇ ਗੱਡੀ ਰੋਕੀ ਤੇ ਮੈਂ ਹੱਥ ਮਾਰਿਆ ਵੀ ਗੱਡੀ ਦੀ ਚਾਬੀ ਕਿੱਥੇ ਦੂਜੀ ਦੀ ਆਪਣੀ ਕਾਰ ਦੀ, ਤੇ ਉਹਨਾਂ ਦੀ ਗੱਡੀ ਦੀ ਚਾਬੀ ਨਿਕਲੇ। ਮੈਂ ਕਿਹਾ ਲੈ ਹੁਣ ਚਾਬੀ ਵੀ ਇੱਕੋ ਹੀ ਆ। ਤੇ ਉਹ ਹਜੇ ਸੁੱਤੇ ਪਏ ਹੋਣੇ, ਕਿਉਂਕਿ ਸੁੱਤੇ ਪਏ ਪਿਆ ਤੇ ਇੱਥੇ ਆ ਗਏ ਨੌ ਵਜੇ ਆ ਜੇ, ਤੇ ਫੋਨ ਨਹੀਂ ਚੱਕ ਰਹੇ। ਹੁਣ ਮੈਂ ਪਾਰਸਲ ਦੇ ਵਿੱਚ ਪੈਕ ਕਰ ਲਈ ਆ। ਮੈਂ ਸੋਚਦਾ ਵੀ ਜਾ ਕੇ ਮੈਂ ਬਠਿੰਡਿਓਂ ਬੱਸ 'ਤੇ ਪਾਰਸਲ ਲਵਾਇਆ ਆਉਣਾ, ਤਾਂ ਕਿ ਦੁਪਹਿਰ ਕੁ ਤੱਕ ਜਿਹੜਾ ਆ ਵੀ ਬੱਸ ਉੱਥੇ ਪਹੁੰਚ ਜੂਗੀ ਤੇ ਵੀ ਚੱਲ ਨਵੇਂ ਸ਼ਹਿਰੋਂ ਫੜ ਲੈਣਗੇ, ਵੀ ਦੁਪਹਿਰ ਚੱਲ ਦੋ ਚਾਰ ਘੰਟੇ ਤਾਂ ਟੱਪ ਹੀ ਜਾਣਗੇ। ਤੇ ਹੋਰ ਅੱਜ ਉਹਨਾਂ ਨੇ ਘੁੰਮਣ ਲਈ ਜਾਣਾ ਸੀਗਾ।
ਵਿਚਾਰਿਆਂ ਨੇ ਘੁੰਮਣ ਜਾਣਾ।
ਮੈਂ ਤਾਂ ਸੋਚੀ ਜਾਂਦਾ ਵੀ ਕੀ ਹੋ ਗਿਆ।
ਮੇਰੀ ਗੱਲ ਸੁਣੋ ਪਾਪਾ, ਮੰਡੀ ਤਾਂ ਨਹੀਂ ਗਏ ਸੀ?
ਹਾਂ ਕਿਉਂ?
ਮੇਰਾ ਕੋਰੀਅਰ ਆਉਣਾ ਸੀ।
ਲਓ ਜੀ, ਪੌਣੇ ਬਾਰਾਂ ਦਾ ਟਾਈਮ ਹੋ ਗਿਆ ਤੇ ਗੋਨਿਆਣੇ ਮੰਡੀ ਪਹੁੰਚ ਗਏ ਆਪਾਂ। ਤੇ ਚਾਬੀ ਦਾ ਮੈਨੂੰ ਮੈਂ ਤੁਹਾਨੂੰ ਦੱਸਦਾ, ਚਾਬੀ ਦਾ ਦੱਬਣਾ ਵੀ ਚਾਬੀ ਆਪਾਂ ਫੜਾਤੀ, ਪੈਕ ਵਗੈਰਾ ਕਰਤੀ ਸੀ ਮੈਂ ਤੇ ਲੁਧਿਆਣੇ ਵਾਲੀ ਬੱਸ ਤੇ ਫੜਾਤੀ ਸੀ। ਡੇਢ ਕੁ ਘੰਟੇ ਤੱਕ ਬੱਸ ਲੁਧਿਆਣੇ ਪਹੁੰਚ ਜੂਗੀ। ਬਾਈ ਕਹਿੰਦਾ ਵੀ ਸਿੱਧੀ ਬੱਸ ਜੇ ਨਾ ਮਿਲੀ, ਫਿਰ ਮੈਂ ਕਿਹਾ ਵੀ ਮੈਂ ਲੁਧਿਆਣੇ ਵਾਲੀ ਤੇ ਫੜਾ ਦਿੰਦਾ ਸਿੱਧੀ। ਵਾਕਈ ਨਹੀਂ ਮਿਲੀ ਮੈਨੂੰ ਬੱਸ, ਕਿਉਂਕਿ ਸਿੱਧੀਆਂ ਬੱਸਾਂ ਜਿਹੜੀਆਂ ਨਾ ਉਹ ਟਾਈਮ ਨਾਲ ਲੰਘ ਜਾਂਦੀਆਂ, ਜਾਂ ਟਾਈਮ ਫਿਰ ਦੁਪਹਿਰੇ ਜਾ ਕੇ ਆਉਂਦਾ ਦੋ ਵਜੇ, ਉਹ ਸ਼ਾਮ ਨੂੰ ਪਹੁੰਚਦੀ ਸੱਤ ਸੁੱਤ ਵਜੇ, ਤਾਂ ਫਿਰ ਇੰਨਾ ਟਾਈਮ ਤਾਂ ਫਿਰ ਔਖਾ ਨਹੀਂ। ਬਾਈ ਕਹਿੰਦਾ ਚਲੋ ਅਸੀਂ ਲੁਧਿਆਣੇ ਆ ਕੇ ਲੈ ਜਾਂਗੇ, ਤੇ ਫਿਰ ਲੁਧਿਆਣੇ ਵਾਲੀ ਬੱਸ ਤੇ ਫੜਾਤੀ ਆ ਤੇ ਹੁਣ ਪਹੁੰਚ ਜਵੇ ਤੇ ਫਿਰ ਫੋਨ ਆ ਜਾਊਗਾ ਆਪਾਂ ਨੂੰ ਹਨਾ ਵੀ ਮਿਲ ਗਈ ਆ। ਤੇ ਭੁਲੇਖੇ ਨਾਲ ਹੀ ਹੋ ਗਿਆ ਕੰਮ ਯਾਰ, ਇਹ ਤਾਂ ਪਤਾ ਹੀ ਨਹੀਂ ਲੱਗਿਆ। ਵੈਸੇ ਰਾਹ 'ਚ ਵੀ ਮੈਂ ਹੁਣ ਸੋਚਿਆ ਵੀ ਜੇ ਰਾਹ 'ਚ ਵੀ ਕਿਤੇ ਨਿਗਾਹ ਪੈ ਜਾਂਦੀ ਜਾਂ ਦ- ਪਤਾ ਲੱਗ ਜਾਂਦਾ, ਫੀਲ ਹੋ ਜਾਂਦਾ ਵੀ ਜੇਬ 'ਚ ਚਾਬੀ ਆ ਹਨਾ, ਤਾਂ ਫਿਰ ਰਾਹ 'ਚੋਂ ਵੀ ਉਹ ਕਰ ਲੈਣਾ ਸੀਗਾ ਵੀ ਦੂਜਾ ਆਪਣਾ ਰਾਹ 'ਚੋਂ ਕੋਈ ਹੱਲ ਕਰ ਦੇਣਾ ਜਾਂ ਰਾਹ 'ਚੋਂ ਬੱਸ 'ਤੇ ਫੜਾ ਦੇਣੀ ਸੀ ਹਨਾ, ਤਾਂ ਉਹਦੇ ਨਾਲ ਕੀ ਟਾਈਮ ਨਾਲ ਉਹਨਾਂ ਨੂੰ ਪਹੁੰਚ ਜਾਂਦੇ। ਚਲੋ ਕੋਈ ਚੱਕਰ ਨਹੀਂ ਗਾ। ਤੇ ਹੁਣ ਆਪਾਂ ਗੋਨਿਆਣੇ ਆ ਗਏ ਤੇ ਗੋਨਿਆਂ ਨੂੰ ਬਸ ਸਮਾਨ ਲੈਣਾ ਥੋੜ੍ਹਾ ਜਿਹਾ ਸਾਗ ਦਾ, ਕਿਉਂਕਿ ਜੋਤ ਕਹਿੰਦੀ ਮੈਨੂੰ ਅੱਜ ਸਾਗ ਲਿਆ ਕੇ ਦੇ, ਸਾਗ ਬਣਾਉਣਾ। ਮੈਂ ਵੀ ਚਲੋ ਬਣਾਓ ਜ਼ਰੂਰ ਜੀ ਸਦਕੇ ਹਨਾ, ਤੇ ਉਹ ਲੈ ਕੇ ਜਾਣਾ ਬਸ। ਤੇ ਫਿਰ ਗੱਡੀ ਧਵਾਉਣ ਦੀ ਸੋਚ ਰਿਹਾ ਸੀਗਾ, ਬਾਕੀ ਸੋਚਦੇ ਆਂ ਵੀ ਕੀ ਕਰਨਾ, ਵੀ ਬਣ ਧਵਾਉਣੀ ਹੈ ਕਿ ਨਹੀਂ ਧਵਾਉਣੀ। ਤੇ ਮੰਡੀ ਦੇ ਰੌਣਕ ਚੈੱਕ ਕਰੋ ਤੁਸੀਂ ਬਾਜ਼ਾਰ ਦੀ, ਗੋਨਿਆਣੇ ਦੀ।
ਸ਼ੀਸ਼ਾ ਸਾਫ਼ ਕਰਾਂ, ਐਂ ਦੇਖੋ ਸਾਫ਼। ਐਤਕੀ ਵੈਸੇ ਰੌਣਕਾਂ ਘੱਟ ਆ ਬਾਜ਼ਾਰ 'ਚ, ਪਰ ਹੈਗੀਆਂ ਫਿਰ ਵੀ, ਦੁਕਾਨ ਵਾਲਿਆਂ ਦੀਆਂ ਤਾਂ ਹੋ ਹੀ ਜਾਂਦੀਆਂ ਰੌਣਕਾਂ। ਲੋ ਵੀ ਜੋਤ ਦਾ ਪਹਿਲਾਂ ਤਾਂ ਇਹਦੀ ਗਾਂ ਰੰਭੀ ਜਾਂਦੀ ਹੈ ਤਕਦੀਰ ਦੀ, ਇਹਨੂੰ ਚੁੱਪ ਕਰਾਈਏ, ਪੱਠੇ ਪੁੱਠੇ ਪਾਵਾਂਗੇ ਬਾਅਦ ਚ ਫਿਰ।
Mama, Mama, box.
Box ਕੀ ਕਰੀਏ,
There's a box.
ਕੀ ਕਰਨਾ ਇਹਨੂੰ?
Nay, this is
ਕਿਆ ਮੰਮਾ ਬਾਕਸ ਖੋਲ ਦੋ।
cool.
ਲੋ ਵੀ ਫਾਈਨਲੀ।
ਹੁਣ ਰੋਟੀਆਂ ਖਾਧੀਆਂ, ਚਾਬੀ ਨੇ ਇੰਨਾ ਭੁਚਾਲ ਪਾਇਆ, ਰੋਟੀ ਵੀ ਹੁਣ ਆ ਕੇ ਖਾਧੀ ਆ ਦੋ ਵਜੇ ਮੰਡੀੋਂ ਆ ਕੇ।
ਮੈਂ ਕਿ ਚਲ ਗਿਆ ਸੀ ਤੇ ਮੈਂ ਪੈ ਗਈ, ਮੇਰਾ ਤਾਂ ਸਿਰ ਹੀ ਬੜਾ ਦੁਖੀ ਜਾਂਦਾ। ਦੋ ਵਜੇ ਸੁੱਤੀ ਰਾਤ ਤਕਦੀਰ ਤੇ ਤਿੰਨ ਵਜੇ, ਸਾਢੇ ਕੁ ਤਿੰਨ ਫੇਰ ਉੱਠ ਗਏ।
ਚਲੋ
ਇਹਨਾਂ ਨੂੰ ਤਾਂ ਹੀ ਚੱਕ ਲਿਆ ਸੀ ਗੱਡੀ 'ਚ, ਤੁਹਾਨੂੰ ਪਤਾ ਕਿੰਨੀ ਕੁ ਨੀਂਦ ਆਉਂਦੀ ਆ। ਆ ਕੇ ਊਂ ਨੀ ਇਹਨੇ ਸੌਣ ਦਿੱਤਾ, ਮੈਂ ਕਿ ਚੱਲ ਗਿਆ ਸੀ ਸ਼ਹਿਰ ਤੇ ਹੁਣ ਮੈਂ ਆਇਆ ਤੇ ਰੋਟੀ ਖਾਧੀ ਹੈ ਤੇ ਆਪਣਾ ਆ ਗਿਆ ਕੋਰੀਅਰ। ਇਹ ਜਦੋਂ ਨਾ ਬੰਦੇ ਦੇ ਗੈਜਟ ਬਣਦੇ ਆ ਤਾਂ ਬਹੁਤ ਘੈਂਟ ਫੀਲਿੰਗ ਆਉਂਦੀ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇਹਦੇ 'ਚ ਆਪਾਂ ਨੇਲਸ ਦਾ ਸਮਾਨ ਮੰਗਾਇਆ ਸੀ ਤੇ ਕੀ ਕੀ ਆਇਆ।
Yeah. Me, da, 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 me, forward, forward, Daddy, forward, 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 forward.
ਸਾਰਾ ਕੁਝ ਵਿੱਚੇ ਪਾ ਕੇ ਦੇਤਾ। ਹਾਂ ਸੱਚ, ਪੰਜ ਛੇ ਚੀਜ਼ਾਂ ਸੀ।
ਪਾਪਾ ਉੱਥੇ ਆ?
ਪਤਾ ਨਹੀਂ, ਮੈਂ ਤਾਂ ਗੱਡੀ ਤੇ ਆ ਗਿਆ।
ਕਿਉਂ ਧਵਾਈ ਨਹੀਂ?
ਘਰੇ ਧੋ ਲਾਂਗੇ ਯਾਰ, ਟਾਈਮ ਲੱਗਣਾ ਸੀਗਾ, ਪਾਪਾ ਤਾਂ ਮੈਨੂੰ ਟੱਕਰਿਆ ਹੀ ਨਹੀਂਗਾ ਨਾ।
Mama,
ਕੰਨ ਖੋਲਾ ਇਹਨੂੰ।
ਪੱਟ ਦੇ ਇਹਨੂੰ ਇੱਥੋਂ
ਉਹ ਪੂਰੀ ਰਾਉਂਡ ਕੀਤੀ ਹੋਈ ਆ,
ਤੇ ਰਾਊਂਡ ਨੂੰ ਪੱਟ ਦੇ ਉਹਨੂੰ।
ਪੱਟੀ ਤਾਂ ਜਾਂਦੀ ਨਹੀਂ, ਹਾਰਡ ਬਹੁਤ ਆ। ਲਓ ਵੀ ਪੂਰਾ ਪ੍ਰੋਫੈਸ਼ਨਲ ਤਰੀਕੇ ਨਾਲ ਕੀਤਾ
Mama, Mama, Mama,
ਹਾਂ, ਇਹ ਪੈਸੇ ਆ ਪੁੱਤ ਆਪਣੇ।
ਵੈਰੀ ਕਿ ਮਿਸਟਾ ਨਾ ਪੈ। ਸਭ ਤੋਂ ਪਹਿਲਾਂ ਆਪਾਂ ਮੰਗਾਈਆਂ ਸੀ, ਕਾਫੀ ਕੁਆਂਟੀਟੀ ਹੈ ਨਾ।
Mama, Kado, Mama, Kado,
ਹੂੰ
ਹੂੰ ਹਾਂ ਠੀਕ ਆ।
Kado,
ਬਿੱਲ ਆ, bill ਬਣਿਆ ਪੁੱਤ ਛਿਆਲੀ ਸੌ ਦਾ।
Papa,
ਪਹਿਲਾਂ ਗਲੂਆ ਮੰਗਾਈਆਂ ਸੀ,
Mama, it's a big house, big house, big Mama, big house,
ਇੱਕ ਮੈਂ ਮੰਗਾਈ C ਸ਼ੀਲਜ਼ the removal.
big house, big house, Daddy, big house.
ਇਹ ਜਦੋਂ ਆਪਾਂ
House ਨਹੀਂ ਪੁੱਤ ਇਹ 'ਚ, ਮੰਮਾ ਦੀ ਮਸ਼ੀਨ ਆ।
ਇਹ ਜਦੋਂ ਆਪਾਂ ਨੇਲਸ ਅਕ੍ਰੈਲਿਕ ਕਰਦੇ ਆ ਤਾਂ ਅਕ੍ਰੈਲਿਕ ਨੂੰ ਰਿਮੂਵ ਕਰਨੇ ਨੇ। ਤੇ ਇੱਕ ਉਹਨਾਂ ਨੇ ਗਿਫਟ ਕੀਤਾ ਆ,
Big skip, Mama,
nails gift ਕੀਤੇ ਆ।
Mama, open, open,
ਹੂੰ
ਹਾਂ ਆ ਮੇਨ ਚੀਜ਼ ਜਿਹੜੀ ਤਕਦੀਰ ਦੇ ਹੱਥ 'ਚ ਆ, ਜੇ ਫੜਾ ਦੇਵੇ ਤਾਂ।
ਦੇ ਮੰਮਾ ਨੂੰ, ਓਪਨ ਕਰੋ।
Oh,
ਲੋ ਵੀ, ਆਪਾਂ ਮੰਗਾਈ ਸੀ ਡਰਿਲ। ਸ਼ੀਲਡਸ ਦੇ ਵੈਸੇ ਵਧੀਆ ਆ, ਕੰਪਨੀ ਵਧੀਆ ਆ, ਬ੍ਰਾਂਡ ਵਧੀਆ ਆ, ਵਰਲਡ ਵਾਈਡ ਆ। ਸੋ ਆਪਾਂ ਸ਼ੀਲਡਸ ਦੀ ਜਿਹੜੀ ਡਰਿਲ ਮੰਗਾਈ ਸੀ।
Mama, mama.
Wow, black Colour ਕੀਤਾ ਸੀ ਮੈਂ ਕੀ?
Wow. Back colors.
ਪਤਾ ਨਹੀਂ ਆਪਾਂ ਕਿਹੜਾ ਕਲਰ ਕੀਤਾ ਸੀਗਾ, ਬਲੈਕ ਭੇਜਤਾ। ਚਲ ਸਹੀ ਹੈ ਬਲੈਕ ਵੈਸੇ।
ਹੂੰ ਆਹ ਇਹਦੀ ਵਾਇਰ
I,
ਮੰਮਾ ਆਪੇ ਕੱਢ ਲੈਣਗੇ ਪੁੱਤ।
baby got, baby got, Mama got to.
ਕੱਢਦੀ ਹਾਂ ਇੱਕ ਮਿੰਟ। ਇਹ ਇਹ ਮੇਰੇ ਨਾਲ ਆ। ਇਹਦੇ ਡਰਿਲ ਬੇਟਸ ਆ, ਬਿੱਟ, ਡਰਿਲ ਬਿੱਟ, ਜਿਹਦੇ ਵਿੱਚ ਬਹੁਤ ਸਾਰੇ ਆਪਾਂ ਨੂੰ ਮਿਲਦੇ ਆ।
ਬਿੱਟ ਹੁੰਦੇ
ਦੇਖੋ, ਸੰਧੂ ਵੀਰੇ ਨੂੰ ਹੁਣ ਵੀਡੀਓ ਕਾਲ ਲਾ ਕੇ ਵਿਖਾਉਂਗੇ। ਆਉਣਾ ਸੰਧੂ ਵੀਰੇ ਨੇ।
Mm, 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 zoom, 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 zoom.
ਆਹ ਕਵਰ ਤੇ ਆ ਡਰਿਲ। ਸੋਹਣਾ। ਕੀ ਹੈ ਇਹ?
Machine, machine.
Machine. ਮੈਂ ਨੂੰ ਦੱਸਦਾ ਰਹਿੰਦਾ ਸਾਰੀਆਂ ਚੀਜ਼ਾਂ। ਔਨ ਕਿੱਦਾਂ ਹੋਊਗੀ, ਮੈਨੂੰ ਪਤਾ ਨਹੀਂ ਗਾ ਹਜੇ।
ਇਹਦੇ ਉੱਤੇ ਲਿਖਿਆ ਹੋਣਾ ਔਨ ਆਫ ਵਾਲਾ ਬਟਨ, ਜਾਂ ਹੋ ਸਕਦਾ ਚਾਰਜ ਕਰਨ ਵਾਲੀ ਹੋਵੇ।
Daddy charger, Mama charger,
ਹਾਂ, ਚਾਰਜਰ ਆ। ਹੂੰ ਮੰਮਾ ਦੀ ਮਸ਼ੀਨ ਦਾ ਚਾਰਜਰ ਆ।
Mama, Dad, Mama, Dad.
ਚੱਲ ਮੈਂ ਕੀ ਚਲਾ।
ਅੱਜ ਇੰਨੀ ਹਾਲਤ ਉਹ ਹੋਈ ਪਈ ਹੈ ਨਾ, ਹੁਣ ਮੈਨੂੰ ਜਾ ਕੇ ਜਦੋਂ ਮੈਂ ਘਰੇ ਆਇਆ ਵਾਪਸ ਤੇ ਰੋਟੀ ਖਾਧੀ ਆ, ਉਦੋਂ ਬਾਅਦ ਇੱਦਾਂ ਹੋਣ ਲੱਗ ਗਿਆ ਵੀ ਯਾਰ ਸੋਈਏ। ਤੇ ਮੈਂ ਦਸ ਪੰਦਰਾਂ ਕੁ ਮਿੰਟ ਸੁੱਤਾ, ਉਦੋਂ ਬਾਅਦ ਬਾਈ ਦਾ ਫੋਨ ਆ ਗਿਆ ਤਜਿੰਦਰ ਦਾ, ਕਿਉਂਕਿ ਬੱਸ ਲੁਧਿਆਣੇ ਪਹੁੰਚ ਗਈ ਸੀ ਤੇ ਉਹਨਾਂ ਨੂੰ ਚਾਬੀ ਮਿਲ ਗਈ ਫਾਈਨਲੀ, ਤੇ ਚਲੋ ਇਹ ਸ਼ੁਕਰ ਆ ਹਨਾ। ਤੇ ਫਿਰ ਮੈਂ ਗੱਡੀ ਮੰਡੀੋਂ ਨਹੀਂ ਧਵਾ ਕੇ ਲਿਆਇਆ ਅੱਜ, ਕਿਉਂਕਿ ਕਾਹਲੀ ਜਿਹੀ ਹੋਈ ਜਾਂਦੀ ਸੀ ਵੀ ਘਰੇ ਚੱਲੀਏ ਟਾਈਮ ਨਾਲ ਹਨਾ। ਤੇ ਫਿਰ ਹੁਣ ਮੈਂ ਸੋਚਿਆ ਚੱਲ ਘਰੇ ਧੋ ਲੈਂਦੇ ਅੱਜ ਇੱਕ ਅੱਧੀ ਵਾਰੀ, ਕੀ ਕੀ ਹੁੰਦਾ ਧੋਣ ਨਾਲ ਹਨਾ। ਬਾਹਲੀ ਗੰਦੀ ਹੋਈ ਪਈ ਦੇਖੋ, ਭੈੜੀ ਲੱਗਦੀ ਹੈ ਯਾਰ, ਅਗਲਾ ਕਹਿੰਦਾ ਗੱਡੀ ਵੀ ਨਹੀਂ ਸਾਫ਼ ਕਰਦੇ। ਤੇ ਹੁਣ ਗੱਡੀ ਲੱਗਾ ਮੈਂ ਧੋਣ, ਸਾਫ਼ ਕਰਦੇ ਆ। ਤਕਦੀਰ ਵਿੱਚ ਬੜੀ ਖੜੀ ਹੈ, ਬੜੀ ਖਾਈ ਜਾਂਦੇ ਦਾਣੇ। ਤੇ ਉੱਧਰ ਧਰੀ ਜਾਂਦੀਆਂ ਸਾਗ, ਸਾਗ ਮੰਗਵਾਇਆ ਸੀ ਮੈਥੋਂ।
ਥੱਕੇ ਜਿਹੇ ਪਏ ਆ ਨਾ,
ਹਾਂਜੀ ਤਾਂ ਹੋਰ ਥਕੇਵਾਂ ਤਾਂ ਹੋ ਗਿਆ।
ਨੀਂਦ ਨਹੀਂ ਪੂਰੀ ਹੋਈ।
ਆਦਤ ਜੀ ਹੋ ਗਈ ਨਾ।
ਨੀਂਦ ਕੀ ਅੱਜ ਕੱਲ੍ਹ ਨਾਲੇ ਉਹ
ਆਪਾਂ ਤਾਂ ਚੱਲ ਹੁਣ ਰੈਸਟ ਕਰ ਲਿਆ। ਬਾਈ ਦਾ, ਬੇਅੰਤ ਬਾਈ ਦਾ ਔਖਾ ਕਿੰਨਾ ਆ ਉਹਦਾ, ਆਪਣੇ ਕੁਲਵੀਰ ਬਾਈ ਨੇ ਵੀ ਸਾਰਾ ਦਿਨ ਕੰਮ ਕਰਨਾ।
ਹੂੰ, ਮੈਂ ਕਿਹੜਾ ਰੈਸਟ ਕੀਤੀ ਹੈ।
ਜਾਂ
ਉਹਨਾਂ ਨੇ ਤਾਂ ਜਮਾਂ ਹੀ ਐਂ ਸਿੱਧੇ ਜਾਣਾ ਸੀ।
ਚਲੋ।
ਹਮ।
ਲਓ ਵੀ ਇੱਧਰ ਸਾਗ ਧਰਿਆ ਹੋਇਆ ਤੇ ਪਾਪਾ ਬਣਾਉਣ ਲੱਗੇ ਆ। ਭੱਜ ਜੂਗਾ ਪਾਪਾ ਚਾਰ ਕਿੱਲੋ ਦਾ ਮਠਿਆਈ ਜਿਹੜੀ ਕਿ ਦੇਣੀ ਆ ਦੀਵਾਲੀ ਤੇ। ਅੱਜ ਬਣਾਉਣ ਲੱਗਿਆ ਕਰਨਾ ਭੈਣ ਉਹਨਾਂ ਨੂੰ, ਹੁਣ ਜਿੱਦੇ ਉਹ ਆਉਣਗੇ ਉੱਦੇ ਦੇ ਦਾਂਗੇ, ਦੂਜਿਆਂ ਨੂੰ ਕੱਲ੍ਹ ਨੂੰ ਦੇ ਕੇ ਆਵਾਂਗੇ ਦੀਵਾਲੀ ਤੇ। ਅੱਜ ਆਪਾਂ ਜਿਹੜਾ ਆ ਪਾਪਾ ਕੀ ਬਣਾਉਣ ਲੱਗੇ ਆ? ਬੇਸਣ ਦੀ ਬਰਫੀ।
ਹੂੰ।
ਬੇਸਣ ਦੀ ਬਰਫੀ ਬਣਾਉਣ ਲੱਗੇ ਆ। ਇਹ 'ਚ ਅੱਗ, ਲੱਕੜਾਂ ਸੁੱਕੀਆਂ ਆ ਤੇ ਮਿੰਟੋ ਮਿੰਟੀ ਅੱਗ। ਫੂਕਣੀ ਕਿੱਥੇ ਪਈ ਆ? ਅੱਗ ਬੁਝ ਗਈ।
ਦੇਖੀ ਗੱਲ।
ਥੋੜਾ ਜਿਹਾ ਹੋਰ ਕਰ ਦਿਓ। ਮੈਂ
ਵਾਸ਼ਨਾ ਵੀ ਆਉਂਦੀ।
ਥੋੜੀ ਜਿਹੀ ਆਉਂਦੀ ਆ, ਇੰਨੀ ਨਹੀਂ।
ਆਹੋ, ਹੁਣ ਹੁਣ ਆਉਣ ਲੱਗੀ ਆ ਮਾੜੀ ਜਿਹੀ।
ਹੂੰ
ਮੈਂ ਤਾਂ ਉੱਥੇ ਮੈਂ ਕਿਹਾ ਪਹਿਲਾਂ ਸਾਫ਼ ਸੀ।
ਇੰਨਾ ਕੁ ਸਹੀ ਆ ਉਹ ਅੱਗ, ਇੰਨੀ ਕੁ ਅੱਗ ਤੇ ਸਹੀ ਆ।
ਹੂੰ।
ਇਹ ਤਪਦੀ ਛੇਤੀ ਆ ਨਾ।
ਕੀ ਕੜਾਹੀ?
ਨਹੀਂ, ਥੋੜੀ ਚੋਰਨੀ ਵੀ ਹੈ।
ਹੂੰ ਸੇਕ ਵੱਧ ਲੱਗਦਾ।
ਕੜਾਹੀ ਥੱਲੇ ਜਾ ਵੜੀ ਨਾ ਵਿੱਚ, ਸੇਕ ਹੀ ਵੱਧ ਜਾ।
ਕੜਾਹੀ ਜਾ ਵੜੀ।
ਮੱਖੀਆਂ ਬਹੁਤ ਆ ਨਾ ਇੱਧਰ।
ਹੋਰ ਆਪ ਹੀ ਪਤਾ ਨੀ ਕਿਉਂ ਇੰਨੀਆਂ।
ਹਾਂ।
ਆ ਮਿੱਠਾ
ਹਾਂ,
ਉਧਰ ਨਹੀਂ ਹੈਗੀਆਂ ਅੰਦਰ ਆਪਣੇ ਵਾਵਾ।
ਅੰਦਰ ਤਾਂ ਫਿਰ ਉਹ ਉੱਥੇ ਹੀ ਆਉਂਦਾ। ਹੁਣ ਇੱਥੇ ਹੁਣ ਕਿਹੜਾ ਇੱਥੇ ਤਾਂ ਕੋਈ ਨਹੀਂ।
ਨਹੀਂ ਆ ਖੰਡ ਖੁੰਡ ਨਹੀਂ ਪਈ।
ਪੰਜ ਤਾਂ ਮੈਂ ਢੱਕ ਤੀ ਉਹਦੇ ਨਾਲ ਦਾ ਨਾਲ ਨਾਲ ਊਂ ਹੀ ਆਈ ਜਾਂਦੀਆਂ।
ਲਓ ਬਈ, ਮਹਿਕਦੀਪ ਧੋਦੇ ਸੀ ਗੱਡੀ, ਹੈਟ ਕਿੱਥੇ ਛੱਡਤੀ।
ਮੱਖੀਆਂ ਮਾਰੀਆਂ ਗੱਡੀ ਨੇ।
ਤੇ ਅਸੀਂ ਬਣਾਉਂਦੇ ਆ ਸਾਗ, ਪਾਪਾ ਬਣਾਉਂਦੇ ਆ। ਲੈ ਇਹੀ ਸਟਾਰਾਂ ਵਾਲੀ ਫੀਲਿੰਗ, ਉਹ ਸਟਾਰਾਂ ਵਾਲੀ ਫੀਲਿੰਗ ਮੈਂ ਲੈਂਦਾ, ਮੈਂ ਮਗਰ ਮਗਰ।
ਕੀ ਆ, ਮੈਂ ਕੰਮ ਨਿਬੇੜਨਾ ਆਪਣਾ, ਫਿਰ ਲੜ ਫਿਰ ਲੜੀਆਂ ਪਾਉਣੀਆਂ।
ਹਾਂ, ਮੈਂ ਬਣਾਉਂਦੀ ਸੀ ਸਾਗ, ਪਾਪਾ ਬਣਾਉਂਦੇ ਸੀ ਬੇਸਣ ਤੇ ਮੈਂ ਕਦੀ ਓਹੋ ਆ ਪਿਆ ਸਾਡਾ ਬੜੂ। ਬੜੂ ਨੂੰ ਵੀ ਦੀਵਾਲੀ ਤੇ ਲਿਆ ਕੇ ਦੇਣਾ ਕੁਛ ਨਾ ਕੁਛ। ਕੀ ਲੈਣਾ ਬੜੀ ਦੀਵਾਲੀ ਤੇ ਐਤਕੀ? ਹੂੰ ਡਰੈਸ ਲਿਆ ਦਈਏ? ਭੋਂਦੂ ਕਾਕਾ ਜਿਹਾ।
ਡਰੈਸ ਤਾਂ ਅਗਲਾ ਹੁਣ ਕਈ ਵਾਰੀ ਡਰੈਸ ਤਾਂ ਅਗਲਾ ਆਂਹਦਾ ਹੁਣ ਕਈ ਵਾਰੀ ਲਿਆਈ ਦਿੰਨੇ ਆ।
ਹੈਂ, ਕੁਛ ਡਿਫਰੈਂਟ ਹੱਡੀਆਂ ਲਿਆ ਦਾਂਗੇ। ਚੱਲ ਐਤਕੀ ਇਹਨੂੰ ਹੱਡੀਆਂ ਮੇਰੇ ਵੱਲੋਂ ਦੀਵਾਲੀ ਬੰਪਰ। ਅੱਜ ਘਰੇ ਹੀ ਧੋ ਲਈ ਗੱਡੀ, ਪਤਾ ਨਹੀਂ ਕਿਉਂ ਘਰੇ ਧੋਤੀ, ਅੱਗੇ ਤਾਂ ਮੈਂ ਕਦੇ ਧਵਾ ਕੇ ਲਿਆਉਂਦੇ ਆ। ਐਤਕੀ ਘਰੇ ਕਾਹਤੇ ਧੋ ਲਈ? ਵੈਸੇ ਮੈਂ ਕਹਿੰਦਾ ਐਤਕੀ ਜੀ ਕੀਤਾ ਵੀ ਘਰੇ ਧੋ ਲਈਏ। ਚਹਿਲ ਪਹਿਲ ਲੱਕੜਾਂ ਵਾਹਵਾ ਪਈਆਂ ਸੀ ਤਾਂ ਫਿਰ ਮੈਂ ਕਿਹਾ ਚਲੋ ਸਾਗ ਦਾ ਵਿੱਢਣ ਵਿੱਢੇ ਲੈਂਦੇ ਆ। ਐਤਕੀ ਬਣਾਇਆ ਨਹੀਂ ਸੀ ਮੈਂ ਉੱਦਾਂ।
ਸਹੀ ਹੈ।
ਮੈਂ ਸਿੱਧੀ ਸਹੀ ਗੱਲ ਦੱਸਾਂ ਤਾਂ ਮੇਰੀ ਡੱਕਾ ਰੂਹ ਨਹੀਂ ਕਰਦੀ ਸੀ, ਮੈਨੂੰ ਇੰਨੀ ਨੀਂਦ ਆਈ ਜਦੋਂ ਮੈਂ ਕਦੀ ਪਾਏ ਬਠਿੰਡਿਓਂ। ਰੋਟੀ ਵੀ ਮੈਂ ਮਸਾਂ ਹੀ ਖਾਧੀ, ਮੰਨ ਕੇ ਚਲੋ ਵੀ ਆ ਕੇ ਦੀਦੀ ਹੁਣਾਂ ਨੇ ਬਹੁਤ ਕਿਹਾ ਸਾਨੂੰ ਰੋਟੀ ਖਾ ਲਓ, ਅਸੀਂ ਕਿਹਾ ਨਹੀਂ ਵੀ ਜਾ ਕੇ ਰੈਸਟ ਕਰਾਂਗੇ ਪਵਾਂਗੇ। ਤੇ ਆ ਕੇ ਮੈਂ ਪੈ ਗਈ। ਮੈਂ ਕਦੀ ਬਠਿੰਡੇ ਚਲ ਗਿਆ ਕਿਉਂਕਿ ਬਾਈ ਹੁਣਾਂ ਦੀ ਗੱਡੀ ਦੀ ਚਾਬੀ ਨਾਲ ਲਿਆਂਦੀ ਸੀ ਉਹ ਫੜਾਉਣ, ਤੇ ਇੱਕ ਮੇਰਾ ਕੋਰੀਅਰ ਆਇਆ ਹੋਇਆ ਸੀ ਜਿਹੜਾ ਤੁਹਾਨੂੰ ਦਿਖਾਇਆ ਵੇ, ਸ਼ੀਲਸ ਦੇ ਪ੍ਰੋਡਕਟ ਆਏ ਸੀਗੇ। ਉਸ ਤੋਂ ਬਾਅਦ ਮੈਂ ਕਿਹਾ ਸੀ ਚੱਲ ਮੈਂ ਹੋਰ ਰੈਸਟ ਕਰੂੰਗੀ, ਪਰ ਕੀ ਬਣਿਆ, ਰੈਸਟ ਕੀ ਕਰਨੀ ਸੀਗੀ, ਮੈਂ ਉੱਠ ਕੇ ਮੈਂ ਕਿਹਾ ਨਹਾਉਣੇ ਆ, ਕਿਉਂਕਿ ਮਹਿਕਦੀਪ ਨੂੰ ਮੈਂ ਇਹ ਕਹਿਤਾ ਸੀਗਾ ਵੀ ਸਾਗ ਲਿਆਇਓ, ਤੇ ਮੇਰੇ ਦਿਮਾਗ 'ਚ ਇਹ ਭੁੱਲ ਗਈ ਵੀ ਮੈਂ ਥੱਕੀ ਬਹੁਤ, ਅਸੀਂ ਥੱਕੇ ਬਹੁਤ ਪਏ ਆ, ਵੀ ਰੈਸਟ ਕਰ ਲੂੰਗੀ। ਫਿਰ ਮੈਂ ਉੱਠ ਕੇ ਨਹਾ ਧੋ ਕੇ ਸਿਰ ਸੁਰ ਨਹਾ ਕੇ ਤੇ ਸਾਗ ਧਰੇ ਹੀ ਲਿਆ। ਫਿਰ ਹੁਣ ਅੱਗ ਲੱਕੜਾਂ ਪੂਰੀਆਂ ਨੌ ਪਰ ਨੌ ਚੱਲਦੀਆਂ, ਤੇ ਸਾਗ ਤਾਂ ਆਪਣਾ ਬਣ ਜਾਊਗਾ ਟਾਈਮ ਨਾਲ ਹੀ। ਆਥਣ ਤੱਕ ਅਲਣ ਉਲਣ ਪਾ ਦਾਂਗੇ।
ਹੁਣ ਉਹਨੂੰ ਰੋਟੀ ਪਾਤੀ ਤਾਂ ਇੱਥੋਂ ਤੈਨੂੰ ਚੱਕਣੀ ਆ ਗਈ ਬੜੀ, ਜਦੋਂ ਘਰੋਂ ਫੜਾਉਂਦਾ ਸੀ ਉਦੋਂ ਤੋਂ ਲਈ ਨਹੀਂ। ਐਂ ਕਰਦਾ ਉਹਦੇ ਨਾਲ ਸਰੀਕਾ। ਲਓ ਜੀ ਦੇਖੋ ਲੜੀਆਂ ਪਾਈਆਂ ਵੀਆਂ ਵੀ ਦੀਵਾਲੀ ਵਾਲੀਆਂ ਤਾਂ ਇੱਦਾਂ ਦੀਆਂ ਹੀ ਹੁੰਦੀਆਂ ਵੈਸੇ। ਤੇ ਸਾਰੇ ਪਾਤੀਆਂ ਇੱਧਰ ਅੰਦਰ ਵੀ। ਉਹ ਯਾਰ ਇਹ ਲੰਬੀਆਂ ਬਹੁਤ ਆ। ਇੱਕ ਲੜੀ ਨਾ ਹੋ ਉੱਥੋਂ ਲਾ ਕੇ ਉੱਧਰੋਂ ਲਾ ਕੇ ਐਂ ਲਾ ਕੇ ਘੁੰਮ ਕੇ ਸਾਰੀਆਂ ਉੱਧਰ ਸ਼ਟਰ ਉੱਤੋਂ ਦੀ ਇੱਥੇ ਆ ਕੇ ਖਤਮ ਹੋਈ ਆ। ਅਤੇ ਇੱਕ ਮੈਂ ਐਂ ਪਾਈ ਆ, ਹਜੇ ਇੱਕ ਵੱਧ ਗਈ। ਤਿੰਨ ਲੈ ਕੇ ਆਏ ਸੀਗੇ ਅਤੇ ਤਿੰਨੇ ਸੱਤਰ ਸੱਤਰ ਫੁੱਟ ਦੀਆਂ ਸੀਗੀਆਂ। ਅਤੇ ਨਾਲੇ ਮੈਂ ਆਹ ਬਣਾ ਕੇ ਪਾਏ ਆ, ਫਿਰ ਵੀ ਲਮਕਾ ਕੇ ਜੇ, ਅਤੇ ਫਿਰ ਵੀ ਦੂਸਰਾ ਬਹੁਤ ਵੱਧ ਗਈਆਂ। ਅਤੇ ਬਾਕੀ ਕਰਦੇ ਹਾਂ ਜੀ ਅੱਜ ਦੇ ਵਲੋਗ ਨੂੰ ਖਤਮ, ਮਿਲਦੇ ਨਵੇਂ ਵਲੋਗ ਦੇ ਨਾਲ। ਗੱਡੀ ਗੁੱਡੀ ਧੋ ਲਈ ਕਿਉਂਕਿ ਹੁਣ ਆਪਾਂ ਮਨਦੀਪ ਹੋਰਾਂ ਨੂੰ ਵੀ ਜਾਣਾ ਦੀਵਾਲੀ ਦੇਣ। ਅਤੇ ਅੱਜ ਜੋਤ ਨੇ ਸਾਗ ਬਣਾਉਣ ਦਾ ਪ੍ਰਬੰਧ ਕਰ ਲਿਆ, ਲੜੀਆਂ ਪਾਤੀਆਂ ਅਤੇ ਬੇਸਣ ਤਿਆਰ ਕਰ ਲਿਆ, ਜਿਹੜਾ ਮਤਲਬ ਜਿਹੜੀ ਮਠਿਆਈ ਅਸੀਂ ਘਰੇ ਬਣਾਉਂਦੇ ਹੁੰਦੇ ਹਾਂ, ਅਸੀਂ ਜ਼ਿਆਦਾਤਰ ਘਰੇ ਹੀ ਬਣਾਉਂਦੇ ਹੁੰਦੇ ਹਾਂ ਬਸ। ਬਾਹਰੋਂ ਚਲੋ ਲੈ ਕੇ ਜਾਵਾਂਗੇ ਬਾਹਰੋਂ ਵੀ, ਪਰ ਬਾਹਰੋਂ ਵੀ ਸਾਡੇ ਪਿੰਡ ਕਿਸੇ ਨੇ ਨਾ ਵਧੀਆ ਮਠਿਆਈ ਬਣਾਈ ਆ ਘਰੇ, ਅਤੇ ਉਹਨਾਂ ਨੇ ਬਣਾਈ ਆ ਵੇਚਣ ਵਾਸਤੇ, ਔਰ ਬਣਾਈ ਆ ਘਰ ਦੇ ਦੁੱਧ ਨਾਲ, ਮਤਲਬ ਵੀ ਆਪਦਾ ਹੀ ਦੁੱਧ ਸੀਗਾ ਉਹਨਾਂ ਕੋਲ, ਅਤੇ ਉਹਨਾਂ ਤੋਂ ਲੈ ਕੇ ਆਵਾਂਗੇ। ਅਤੇ ਉਹ ਮਤਲਬ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ ਅਤੇ ਪਾਪਾ ਦੱਸੀ ਜਾਂਦਾ ਸੀਗਾ, ਅਤੇ ਉਹ ਲੈ ਕੇ ਆਵਾਂਗੇ ਕੱਲ੍ਹ ਨੂੰ। ਅਤੇ।
ਵੀ ਜਿਹੜੀ ਵੀ ਮਠਿਆਈ ਲਿਜਾਣੀ ਆ ਇੱਦਾਂ ਦੀ ਹੀ ਲਿਜਾਣੀ, ਕਿਉਂਕਿ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਬਈ ਬਹੁਤ ਕੁਛ ਵਿਕ ਰਿਹਾ। ਸੋ ਅਵੋਇਡ ਕਰਨ ਦੀ ਕੋਸ਼ਿਸ਼ ਕਰੋ ਨਕਲੀ ਜਿਹੜੀ ਮਠਿਆਈ ਵਿਕੀ ਜਾਂਦੀ ਹੈ ਨਾ, ਕਿਉਂਕਿ ਬਿਜ਼ਨਸ ਜਦੋਂ ਕੋਈ ਵੀ ਚੀਜ਼ ਬਣ ਜਾਂਦੀ ਤਾਂ ਫਿਰ ਉਹਦਾ ਜਿਹੜਾ ਆ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਦੁੱਧ ਦੀ ਤਾਂ ਅੱਜ ਕੱਲ੍ਹ ਸ਼ੋਰਟੇਜ ਪੈ ਜਾਂਦੀ ਹੈ ਅਤੇ ਪਰ ਮਠਿਆਈਆਂ ਬਾਜ਼ਾਰ 'ਚ ਧੜਾ ਧੜ ਵਿਕਦੀਆਂ। ਸੋ ਇਸ ਕਰਕੇ ਜਿਹੜਾ ਆ ਨਕਲੀ ਮਠਿਆਈਆਂ ਤੋਂ ਬਚੋ, ਕਿਉਂਕਿ ਬਿਮਾਰੀਆਂ ਬਹੁਤ ਲੱਗਦੀਆਂ ਮੁੜ ਕੇ। ਅਤੇ ਬਾਕੀ ਮਿਲਦੇ ਹਾਂ ਆਪਾਂ ਨਵੇਂ ਵਲੋਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵਲੋਗ ਕਿੱਦਾਂ ਲੱਗਦੇ ਆ। ਬਾਏ ਬਾਏ ਜੀ, ਗੁੱਡ ਨਾਈਟ।